ਵੀਰ ਜੀ, ਵੀਡੀਓ ਨੂੰ ਲਾਸਟ ਤੱਕ ਜ਼ਰੂਰ ਸੁਣਿਓ। ਗੁਰਦੁਆਰਾ ਦੁਖਨਿਵਾਰਨ ਝੂਲਣੇ ਮਹਿਲ, ਜੋ ਕਿ ਪਿੰਡ ਠੱਠੀ ਖਾਰਾ ਜੀ ਦੇ ਵਿੱਚ ਹੈ। ਛੋਟੀ ਉਮਰੇ ਹਰਗੋਬਿੰਦ ਬਾਬਾ ਬੁੱਢਾ ਸਾਹਿਬ ਜੀ ਤੋਂ ਪੜ੍ਹਿਆ ਕਰਦੇ ਸਨ। ਇੱਕ ਦਿਨ ਕਹਿਣ ਲੱਗੇ, ਗੁਰੂ ਪਿਤਾ ਨੂੰ ਮਿਲਿਆਂ 5 ਸਾਲ ਹੋ ਗਏ, ਦਰਸ਼ਨ ਕਿੱਥੇ ਹੋਣਗੇ? ਬਾਬਾ ਬੁੱਢਾ ਸਾਹਿਬ ਜੀ ਕਹਿਣ ਲੱਗੇ, ਦੁਪਹਿਰ ਦੇ ਟਾਈਮ ਮਿਲੋਗੇ, ਤਰਨਤਾਰਨ ਦੀ ਸਰੋਵਰ ਸੇਵਾ ਕਰਦਿਆਂ ਮਿਲਣਗੇ, ਅੰਮ੍ਰਿਤ ਵੇਲੇ ਮਿਲੋਗੇ ਤੇ ਪਿੰਡ ਠੱਠੀ ਖਾਰਾ ਝੂਲਣੇ ਮਹਿਲ ਮਿਲਣਗੇ। ਮਾਤਾ ਗੰਗਾ ਜੀ, ਬਾਬਾ ਬੁੱਢਾ ਸਾਹਿਬ ਜੀ, ਹਰਗੋਬਿੰਦ ਜੀ ਗਏ। ਗੁਰੂ ਪਿਤਾ ਨੇ ਵੇਖਿਆ, ਪੁੱਤ ਨੂੰ ਵੇਖਦਿਆਂ ਹੀ ਦਿਲ ਖੁਸ਼ ਹੋ ਗਿਆ। ਗਲ ਵਕੜੀ ਲਿਆ, ਸੀਨੇ ਠੰਡ ਪੈ ਗਈ। ਮਹਾਰਾਜ ਕਹਿਣ ਲੱਗੇ, ਜਿੱਦਾਂ ਸਾਨੂੰ ਪੁੱਤ ਨੂੰ ਮਿਲਿਆ ਸੀਨੇ ਠੰਡ ਪਈ ਹੈ, ਐਦਾਂ ਹੀ ਦੁਖੀਆਂ ਦੇ ਦੁੱਖ ਦੂਰ ਹੋਣਗੇ, ਵਿਛੜਿਆਂ ਦਾ ਮਿਲਾਪ ਹੋਊਗਾ। ਸੰਗਤ 'ਚ ਬੈਠੇ ਦੋ ਕੋਹੜੇ ਕਹਿਣ ਲੱਗੇ, ਮਹਾਰਾਜ, ਜਿੱਦਾਂ ਤੁਸੀਂ ਦੁਖੀਆਂ ਦਾ ਦੁੱਖ ਦੂਰ ਕਰਦੇ ਜੇ, ਸਾਡਾ ਕੋਹੜ ਨਹੀਂ ਦੂਰ ਕਰ ਸਕਦੇ? ਮਹਾਰਾਜ ਨੇ ਕਿਹਾ, ਪੰਜ ਐਤਵਾਰ ਸਰੋਵਰ 'ਚ ਇਸ਼ਨਾਨ ਕਰੋ। ਉਹਨਾਂ ਐਦਾਂ ਹੀ ਕੀਤਾ, ਉਹਨਾਂ ਦਾ ਕੋਹੜ ਦੂਰ ਹੋ ਗਿਆ। ਸੰਗਤ 'ਚ ਬੈਠੀ ਬੀਬੀ, ਜਿਹਨੂੰ ਕੋਈ ਧੀ ਪੁੱਤ ਦੀ ਆਸ ਨਹੀਂ, ਕਹਿਣ ਲੱਗੀ, ਮਹਾਰਾਜ ਜੀ, ਜੇ ਤੁਸੀਂ ਦੁਖੀਆਂ ਦਾ ਦੁੱਖ ਦੂਰ ਕਰ ਸਕਦੇ ਜੇ, ਕੋਹੜਿਆਂ ਦਾ ਕੋਹੜ ਦੂਰ ਕਰ ਸਕਦੇ ਜੇ, ਮੈਨੂੰ ਇੱਕ ਪੁੱਤ ਦੀ ਦਾਤ ਨਹੀਂ ਦੇ ਸਕਦੇ? ਮਹਾਰਾਜ ਨੇ ਬੀਬੀਆਂ ਲਈ ਅੱਠ ਨੁੱਕਰਾ ਸਰੋਵਰ ਤਿਆਰ ਕਰਾਇਆ। ਮਹਾਰਾਜ ਨੇ ਕਿਹਾ, ਪੰਜ ਐਤਵਾਰ ਸਿਰ ਕੇਸੀ ਇਸ਼ਨਾਨ ਕਰੋ, ਮਹਾਰਾਜ ਪਿਤਾ ਜੀ ਦੇ ਦਰਸ਼ਨ ਕਰੋ, ਜੋਤਾਂ ਵਿੱਚ ਘਿਓ ਪਾਓ, ਫਲਾਂ ਦਾ ਪ੍ਰਸ਼ਾਦ ਲਿਆਓ, ਤੁਹਾਡਾ ਮਹਾਰਾਜ ਤੁਹਾਨੂੰ ਪੁੱਤ ਦੀ ਪ੍ਰਾਪਤੀ ਦੇਣਗੇ। ਉਹਨੇ ਇਦਾਂ ਹੀ ਕੀਤਾ, ਉਹਨੂੰ ਪੁੱਤ ਦੀ ਪ੍ਰਾਪਤੀ ਹੋਈ। ਜਿਹੜੀਆਂ ਆਪਾਂ ਆਹਨੇ ਨੇ ਦੀਵਾਰਾਂ ਝੂਲਦੀਆਂ ਨੇ, ਜਹਾਂਗੀਰ ਰਾਜਾ ਦਾ ਰਾਜ ਹੋਇਆ ਕਰਦਾ ਸੀ। ਇੱਕ ਦਿਨ ਮਹਾਰਾਜ ਕਥਾ ਕੀਰਤਨ ਡਏ ਕਰਨ, ਜਹਾਂਗੀਰ ਰਾਜਾ ਦੇ ਹਾਥੀ ਝੂਲਦੇ ਜਾ ਰਹੇ ਸਨ। ਸੰਗਤ ਕਹਿਣ ਲੱਗੀ, ਮਹਾਰਾਜ ਜੀ, ਜਹਾਂਗੀਰ ਰਾਜਾ ਦੇ ਹਾਥੀ ਝੂਲਦੇ ਜਾਂਦੇ ਨੇ, ਕਿੱਡੇ ਸੋਹਣੇ ਲੱਗਦੇ ਨੇ। ਮਹਾਰਾਜ ਕਹਿਣ ਲੱਗੇ, ਇਹ ਤੇ ਸਾਹ ਲੈਣ ਵਾਲੀ ਚੀਜ਼ ਹੈ, ਸਾਹ ਆਵੇ ਕਿ ਨਾ ਆਵੇ, ਇੱਥੇ ਰਹਿੰਦੀ ਦੁਨੀਆ ਤੱਕ ਮਹਾਰਾਜ ਦੀਆਂ ਦੀਵਾਰਾਂ ਝੂਲਿਆ ਕਰਨਗੀਆਂ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਭੁੱਲਾਂ ਚੁੱਕਾਂ ਦੀ ਸੰਗਤ ਜੀ ਮਾਫੀ ਬਖਸ਼ਣੀ।